ਤੇ ਆਹ ਜਿਹੜੀ ਕੱਟੀ ਬੈਠੀ ਆ, ਮੈਨੂੰ ਇੱਕ ਵਾਰੀ ਐਂ ਲੱਗਾ ਕਿ ਯਾਰ ਕਿਤੇ ਮੈਨੂੰ ਭੁਲੇਖਾ ਜਿਹਾ ਪਿਆ ਵੀ ਕਿਤੇ ਮੈਂ ਲਹਿੰਦੇ ਪੰਜਾਬ 'ਚ ਤਾਂ ਨਹੀਂ ਆ ਗਿਆ। ਇੱਕ ਆਹ ਗਾਨੀਆਂ ਕਿੱਥੋਂ ਲਿਆਂਦੀਆਂ ਯਾਰ, ਇਹ ਦੱਸ। ਇਹ ਗਾਨੀ ਮੈਂ ਬਹੁਤ ਉਧਰ ਹੀ ਵੇਖਦਾ ਹੁੰਦਾ।
ਮੈਂ ਵੀ ਵੀਰੇ ਉਹਨਾਂ ਦੀ ਰੀਸ ਨੇ ਬਣਵਾਈਆਂ ਇਹ। ਅੱਛਾ, ਇਹ ਬੰਦੇ ਤੋਂ ਬਣਵਾਈਆਂ, ਹੁਣ ਤਾਂ ਮੈਂ ਆਪ ਵੀ ਬਣਾਉਣ ਲੱਗ ਗਿਆ ਇਹ ਗਾਨੀਆਂ। ਅੱਛਾ। ਤੇ ਉਹ ਮੈਂ ਉਹਨਾਂ ਦੀ ਰੀਸ ਨੇ ਬਣਵਾਈਆਂ।
ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਇੱਕ ਵੱਖਰੀ ਟਾਈਪ ਦੀ ਵੀਡੀਓ ਆਪਣੇ ਚੈਨਲ ਤੇ ਪੈਣ ਲੱਗੀ ਆ। ਚੈਨਲ ਤੇ ਵੱਖਰੀ ਟਾਈਪ ਦੀ ਮੈਂ ਤਾਂ ਕਹਿਦਾ ਦੋਸਤੋ, ਬਰੀਡਰ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਬਰੀਡਰਾਂ ਦੇ ਘਰੇ ਪਸ਼ੂ ਧਨ ਬਹੁਤ ਘੱਟ ਹੁੰਦਾ ਉਹਨਾਂ ਦੇ ਸਾਹਨ ਦੇ ਗਾਂਹ ਬੱਚੇ। ਅੱਜ ਇੱਕ ਇਹੋ ਜਿਹੇ ਬੰਦੇ ਨਾਲ ਮਿਲਾਉਣਾ ਵਾ ਜਿਹਨੇ ਆਪਦੇ ਘਰੇ ਇੱਕ ਬਹੁਤ ਹੀ ਜ਼ਿਆਦਾ ਬੂਟੇ ਲਾਏ ਆਪਣੇ ਸਾਹਨ ਤੋਂ। ਇੱਕ ਉਹਦਾ ਚੇਲਾ ਦਿਖਾਉਣਾ ਜਿਹੜਾ ਉਹ ਤੋਂ ਸਿੱਖ ਕੇ ਹੁਣ ਤਿਆਰੀ ਕਰੀ ਬੈਠਾ ਵੀ ਮੈਂ ਵੀ ਤਾਲਿਬ ਹੁਸੈਨ ਵਾਂਗੂ ਆਪਣੇ ਮਾਲ ਨੂੰ ਹੋਰ ਤਰਾਸ਼ਣਾ ਵਾ। ਤੇ ਆਓ ਆਪਾਂ ਗੱਲਾਂ ਬਾਤਾਂ ਕਰਦੇ ਆਂ। ਅੱਜ ਦੀ ਜਿਹੜੀ ਵੀਡੀਓ ਪਿੰਡ ਇੰਦਗੜ੍ਹ, ਜ਼ਿਲ੍ਹਾ ਇਸ ਨੂੰ ਦੋਸਤੋ ਮੋਗਾ ਲੱਗਦਾ ਆ ਤੇ ਤਹਿਸੀਲ ਜਿਹੜੀ ਆ ਧਰਮਕੋਟ ਆ। ਬਿਲਕੁਲ ਵੀਰ ਸ਼ੌਂਕੀ ਨੀਲੀ ਰਾਵੀ ਦੇ ਵਿੱਚ ਕਿਵੇਂ ਆਇਆ, ਕਦੋਂ ਤੋਂ ਕਰੇਜ ਪਿਆ, ਆਪਣੀ ਵੀਡੀਓ ਇੱਕ ਬਣ ਚੁੱਕੀ ਆ। ਹੁਣ ਆਪਾਂ ਗੱਲਾਂ ਬਾਤਾਂ ਕਰਨੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਏਮ ਆ, ਕਿ ਕੀ ਹੋਰ ਸੁਧਾਰ ਕਰਨੀ ਆ। ਆਓ ਆਪਾਂ ਸਭ ਤੋਂ ਪਹਿਲਾਂ ਬਾਈ ਤਾਲਿਬ ਹੁਸੈਨ ਨਾਲ ਗੱਲਾਂ ਬਾਤਾਂ ਕਰੀਏ, ਕਿਉਂਕਿ ਬਾਈ ਤਾਲਿਬ ਹੁਸੈਨ ਦੀ ਇਸ ਫਾਰਮ ਦੇ ਵਿੱਚ ਕਾਫੀ ਵੱਡੀ ਦੇਣ ਆ। ਤੇ ਜਦੋਂ ਕਿਸੇ ਦੀ ਕੁਝ ਦੇਣ ਹੋਵੇ ਉਦੋਂ ਹੀ ਉਹਦਾ ਨਾਂ ਲੈ ਕੇ ਦੁਨੀਆ ਦੇ ਸਾਹਮਣੇ ਆਇਆ ਜਾਂਦਾ, ਨਹੀਂ ਤਾਂ ਦੁਨੀਆ 'ਚ ਅੱਜ ਕੱਲ੍ਹ ਤਾਂ ਚੇਲੇ ਉਸਤਾਦ ਉਹਦੇ ਕਹਿਣ ਨੂੰ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਲੱਗ ਪੈਂਦੇ, ਪਰ ਇਹ ਜਦੋਂ ਸਹੀ ਕਨੈਕਸ਼ਨ ਜੁੜੇ ਹੋਣ ਉਦੋਂ ਹੀ ਅਗਲਾ ਇੱਕ ਦੂਜੇ ਦੀ ਤਾਰੀਫ ਕਰਦਾ। ਸੋ ਸਤਿ ਸ਼੍ਰੀ ਅਕਾਲ ਬਾਈ ਤਾਲਿਬ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦੇ ਤੇ ਤੂੰ ਆਪਦਾ ਐਡਰੈਸ ਵੀ ਦੱਸ ਦੇ, ਕਈ ਵਾਰੀ ਤੈਨੂੰ ਮਿਲਣ ਵੀ ਆ ਸਕਦਾ ਕੋਈ ਬੰਦਾ ਤੇਰੇ ਫਾਰਮ ਤੇ, ਸ਼ੌਂਕੀ ਬੜੇ ਬੰਦੇ ਆ।
ਮੇਰਾ ਉਹੀ ਆ ਭਾਜੀ, ਪੁਰਾਣਾ ਹੀ।
ਪੁਰਾਣਾ ਹੀ ਆ। ਤੇ ਨਾਂ ਆਪਣਾ ਤਾਲਿਬ ਹੁਸੈਨ ਆ ਗਿਆ। ਥੋੜਾ ਜਿਹਾ ਉੱਚੀ ਬੋਲੀਂ ਕਿਉਂਕਿ ਹਵਾ ਚੱਲਦੀ ਪਈ, ਫਿਰ ਆਵਾਜ਼ ਆਉਣੀ ਨਹੀਂ ਸਹੀ, ਹੈ ਨਾ?
ਹਾਂਜੀ।
ਤੇ ਕਿੰਨਾ ਮਾਲ ਆ ਤੇਰੇ ਕੋਲੇ ਤਾਲਿਬ ਹੁਣ?
ਮੇਰੇ ਕੋਲ ਹੈਗੀਆਂ ਕੋਈ 50 ਕੁ ਮੱਝਾਂ ਹੋਣੀਆਂ।
50 ਮੱਝਾਂ। ਤੇ ਕਿੰਨੀਆਂ ਮੰਨ ਲਓ ਬਿੱਲੂ ਦੀਆਂ ਝੋਟੀਆਂ ਇਸ ਟਾਈਮ ਤੇਰੇ ਫਾਰਮ ਤੇ?
36।
36 ਝੋਟੀਆਂ, ਹਾਂਜੀ। ਜਿਹਦੇ ਵਿੱਚੋਂ 14 ਮੱਝਾਂ ਦੂਜੀਆਂ।
ਹਾਂਜੀ।
ਠੀਕ ਆ। ਤੇ ਬਾਕੀ ਸਾਰੀਆਂ ਬਿੱਲੂ ਦੀਆਂ। ਹਾਂਜੀ। ਤੇ ਬਿੱਲੂ ਦੀਆਂ ਝੋਟੀਆਂ ਥੱਲੇ ਕਿੰਨਾ ਕੁ ਦੁੱਧ ਰਿਹਾ ਵੀਰ?
12-13 ਕਿਲੋ ਦੁੱਧ।
12-13 ਕਿਲੋ ਦੁੱਧ। ਤੇ ਮਾਰਕਿੰਗ ਕਿੱਦਾਂ ਦੀ ਪਾ ਰਿਹਾ ਸੀ ਬਿੱਲੂ ਝੋਟਾ ਤੇਰਾ?
ਵਧੀਆ ਮਾਰਕਿੰਗ।
ਵਧੀਆ। ਠੀਕ ਆ। ਤੇ ਕੀ ਕਾਰਨ ਬਣਿਆ, ਪਿੱਛੇ ਜਿਹੇ ਕਾਫੀ ਮਹਿੰਗਾ ਤੂੰ ਝੋਟਾ ਸੇਲ ਕਰਤਾ ਹਨਾ, ਚਲੋ ਕੀਮਤ ਵੀ ਚੰਗੀ ਚੀਜ਼ ਦੀ ਮਿਲਦੀ ਆ, ਤੇ ਕੀ ਕਾਰਨ ਸੀ ਮੇਨ? ਕਿਉਂਕਿ ਛੇਤੀ ਤਾਂ ਤੂੰ ਝੋਟਾ ਦੇਣ ਵਾਲਾ ਨਹੀਂ, ਕਈ ਵਾਰੀ ਕਾਰਨ ਹੁੰਦੇ ਬੰਦੇ ਦੇ।
ਕਾਰਨ ਦੇ ਦਿੱਤਾ ਭਾਜੀ, ਉਹਦੀਆਂ ਝੋਟੀਆਂ ਉੱਤੋਂ ਹੀ ਲੱਗੀ ਜਾਂਦੀਆਂ ਸੀ, ਇੱਕ ਕਾਰਨ ਇਹ ਸੀ। ਅੱਛਾ। ਇੱਕ ਅਸੀਂ ਫਿਰਨ ਤੁਰਨ ਵਾਲੇ ਬੰਦੇ ਆ।
ਠੀਕ ਆ।
ਤੇ ਘਰੇ ਟਿਕਦਾ ਨਹੀਂ ਝੋਟਾ ਕੱਲਾ।
ਠੀਕ ਆ।
ਤੇ ਅਸੀਂ ਉਰੇ ਪਰੇ ਜਾਣਾ ਹੁੰਦਾ, ਮੈਂ ਕਿਹਾ ਚੱਲ ਯਾਰ ਕਿਤੇ ਜਾ ਕੇ ਨਾ ਨਜ਼ਾਰੇ ਲਊਗਾ ਇਹ।
ਠੀਕ ਆ, ਠੀਕ ਆ।
ਝੋਟੀਆਂ ਲੈ ਲਈਆਂ।
ਠੀਕ ਆ, ਠੀਕ ਆ।
ਹੋਰ ਕੋਈ ਨੁਕਸ ਨਹੀਂ ਝੋਟੇ।
ਬਾਕੀ ਇੱਕ ਤੇਰੀ ਹੋਰ ਵੀ ਮੈਨੂੰ ਸੋਚ ਬੜੀ ਵੱਡੀ ਲੱਗੀ। ਹਾਂ। ਜੇ ਕੱਲਾ ਉਹ ਤੇਰੇ ਫਾਰਮ ਤੇ ਰਹਿੰਦਾ ਤਾਂ ਉਹ ਤੇਰੇ ਫਾਰਮ ਜੋਗਾ ਰਹਿ ਜਾਂਦਾ।
ਮੈਨੂੰ ਬਾਹਰੋਂ 50 ਲੱਖ ਰੁਪਏ ਵੱਧ ਮਿਲਦਾ ਸੀ ਉਹਦਾ। ਅੱਛਾ। ਕਸਮੀ ਗੱਲ ਆ, ਮੈਂ ਕਿਹਾ ਆਪਣੇ ਪੰਜਾਬ ਵਿੱਚ ਰਹੂਗਾ ਜੱਟਾਂ ਕੋਲ।
ਅੱਛਾ। ਹਾਂ। ਠੀਕ ਆ।
ਤੇਰੀ ਬਹੁਤ ਵੱਡੀ ਵਧੀਆ ਸੋਚ ਮੈਨੂੰ ਪਤਾ ਕੀ ਲੱਗੀ?
ਹਾਂਜੀ, ਹਾਂਜੀ।
ਕਿ ਹੁਣ ਤੂੰ ਜਿੱਥੇ ਘੱਲਿਆ ਵਾ, ਬੰਦਾ ਸੀਮਨ ਬਣਾਊਗਾ ਜਾਂ ਡਾਇਰੈਕਟ ਕ੍ਰੋਸਿੰਗ ਜਾਂ ਕੁਝ ਵੀ ਕਰੂਗਾ, ਤਾਂ ਉਹ ਸਾਰੇ ਪੰਜਾਬ ਦੇ ਵਿੱਚ ਕੋਈ ਮੇਰੇ ਵਰਗਾ ਵੀ ਉਹਨਾਂ ਤੋਂ ਕੋਈ ਬੱਚਾ ਲੈ ਸਕਦਾ।
ਸਾਰੇ ਪੰਜਾਬ ਦੇ ਕੰਮ ਆਊਗਾ।
ਇਹ ਬਹੁਤ ਵਧੀਆ ਗੱਲ ਆ। ਤੇ ਇੱਕ ਵਧੀਆ ਸੋਚ ਦਾ ਮਾਲਕ ਆਂ ਤੂੰ, ਮੈਂ ਤਾਂ ਮੰਨੂਗਾ ਜਿਹੜਾ ਤੂੰ ਇਹ ਕੰਮ ਕੀਤਾ, ਹਨਾ।
ਹਾਂਜੀ, ਹਾਂ।
ਤੇ ਬਾਕੀ ਹੁਣ ਤੱਕ ਤੇ ਬਿੱਲੂ ਦੇ ਕੱਟੇ ਵੀ ਕਈਆਂ ਬੰਦਿਆਂ ਨੇ ਤੇਰੇ ਤੋਂ ਖਰੀਦੇ ਹੋਣਗੇ?
ਬਹੁਤ।
ਬਹੁਤ?
ਹਾਂ।
ਠੀਕ ਆ। ਤੇ ਹੁਣ ਵੀ ਕੋਈ ਹੈ ਤੇਰੇ ਕੋਲੇ ਵਿਕਾਊ ਪਸ਼ੂ ਕੋਈ ਫਾਰਮ ਤੇ?
ਵਿਕਾਊ ਹੈ ਨਹੀਂ, ਕੱਟਾ ਹੈ ਨਹੀਂ।
ਅੱਛਾ, ਕੋਈ ਵਿਕਾਊ ਹੈ ਨਹੀਂਗਾ।
ਉੱਦਾਂ ਹੈਗੇ ਚਾਰ ਕੱਟੇ।
ਠੀਕ ਆ।
ਆਹੋ, ਪਰ ਕੱਟੇ ਵਿਕਾਊ ਹੈ ਨਹੀਂ।
ਅੱਛਾ, ਵਿਕਾਊ ਹੈ ਨਹੀਂਗਾ। ਠੀਕ ਆ। ਤਾਲਿਬ, ਜਿਵੇਂ ਅੱਜ ਆਪਾਂ ਚਲੋ ਦੋਵੇਂ ਬਾਈ ਵੀਰ ਕਾਕੇ ਦੇ ਫਾਰਮ ਤੇ ਅੱਜ ਆਪਾਂ ਨੂੰ ਉਹਨੇ ਬੁਲਾਇਆ, ਚਲੋ ਇਨਵੀਟੇਸ਼ਨ ਤੈਨੂੰ ਵੀ ਦਿੱਤਾ, ਹਨਾ?
ਹਾਂਜੀ, ਹਾਂਜੀ।
ਸ਼ੌਂਕੀ ਆ ਪੂਰਾ ਵੀਰ।
ਮੇਰਾ ਟਾਈਮ ਨਹੀਂ ਸੀ ਭਾਜੀ, ਕਹਿਣ ਲੱਗਾ ਯਾਰ ਆਣਾ ਤਾਂ ਜ਼ਰੂਰੀ ਹੈ।
ਠੀਕ ਆ। ਚਲੋ ਪਿਆਰ ਕਰਕੇ ਆ, ਜਿਹੜਾ ਬੰਦਾ ਪਿਆਰ ਦਾ ਭੁੱਖਾ ਹੁੰਦਾ ਫਿਰ ਉੱਥੇ ਵੀਰੇ ਆਉਣਾ ਹੀ ਪੈਂਦਾ ਵਾ, ਜਵਾਬ ਨਹੀਂ ਦਿੱਤਾ ਜਾਂਦਾ, ਹਨਾ?
ਹਾਂਜੀ, ਹਾਂਜੀ।
ਤੇਰੇ ਨਾਲ ਫਿਰ ਕਿੱਦਾਂ ਇਹਦੇ ਰਾਬਤਾ ਕਾਇਮ ਹੋਇਆ ਵਾ ਆਪਣਾ ਕਾਕੇ ਦਾ?
ਆਪਾਂ ਯਾਰ ਇੱਥੇ ਪਰ ਇਕੱਠੀਆਂ ਮੱਝਾਂ ਚਾਰਦੇ ਰਹੇ, 2-3 ਮਹੀਨੇ ਇਕੱਠੀਆਂ ਹੀ ਚਾਰੀਆਂ ਸੀ ਮੱਝਾਂ।
ਅੱਛਾ, ਇਕੱਠੀਆਂ ਚਾਰੀਆਂ।
ਹਾਂ, ਬੰਦਾ ਬੜਾ ਵਧੀਆ, ਬਹੁਤ ਸੋਹਣਾ।
ਠੀਕ ਆ। ਹਾਂ। ਠੀਕ ਆ। ਬਾਕੀ ਸਿਆਣੇ ਕਹਿੰਦੇ ਜਾਂ ਰਾਹ ਪੈ ਜਾਣੀ ਆ ਜਾਂ ਵਾਹ ਪੈ ਜਾਣੀ ਆ, ਹਨਾ?
ਮੱਝਾਂ ਵਧੀਆ ਲੱਗੀਆਂ ਇਹਦੀਆਂ ਮੇਰੀ।
ਅੱਛਾ।
ਇਹਦਾ ਝੋਟਾ ਵਧੀਆ ਲੱਗਾ, ਇਹ ਬੰਦਾ ਆਪ ਬਹੁਤ ਵਧੀਆ ਲੱਗਾ।
ਠੀਕ ਆ। ਇਹਦੇ ਝੋਟੇ ਤੋਂ ਫਿਰ ਮਾਲ ਕਰਾਇਆ ਤੂੰ ਗੱਭਣ?
ਹਾਂਜੀ, ਹਾਂਜੀ।
ਠੀਕ ਆ। ਕਿੰਨਾ ਮਾਲ, ਕਿੰਨੀਆਂ ਝੋਟੀਆਂ ਗੱਭਣ?
13-14 ਮੱਝਾਂ ਗੱਭਣ ਆ।
ਬਿੱਲੂ ਦੀਆਂ ਝੋਟੀਆਂ ਇਹ ਤੋਂ ਗੱਭਣ ਆ?
ਹਾਂ, ਬਿੱਲੂ ਦੀਆਂ।
ਠੀਕ ਆ। ਹਾਂਜੀ। ਤੇ ਫਿਰ ਇਹਦਾ ਮਤਲਬ ਪਿੱਛੇ ਜੇ
ਝੋਟਾ ਇਹ ਨਹੀਂ, ਇਹ ਵੀ ਨਹੀਂ ਮਾੜਾ। ਅੱਛਾ। ਮਾੜਾ ਨਹੀਂ ਝੋਟਾ। ਅੱਛਾ। ਹਾਂ, ਸੂਗਾ ਵੀ ਵਧੀਆ। ਅੱਛਾ। ਦੁੱਧ ਵੀ ਵਧੀਆ ਦੇਣਾ ਇਹਨੇ।
ਠੀਕ ਆ।
ਦੇਖ ਲਿਓ, ਭਾਵੇਂ ਪਰਖ ਕਰ ਲਿਓ। ਹਾਂ।
ਠੀਕ ਆ। ਤੇ ਵੀਰ, ਇਹਦੇ ਫਿਰ ਕਾਕੇ ਦੇ ਫਾਰਮ ਤੇ ਵੀ ਤੇਰਾ ਮਾਲ ਮਾਲੀ ਰਹਿ ਕੇ ਗਿਆ, ਹਨਾ?
ਹਾਂ, ਇੱਥੇ ਵੀ ਰਹਿ ਗਿਆ।
ਇਹਦੀਆਂ ਮੱਝਾਂ ਵੀ ਲੱਗੀਆਂ ਹੋਣਗੀਆਂ ਫਿਰ?
ਤਿੰਨ ਮੱਝਾਂ ਲੱਗੀਆਂ ਜੀ।
ਤਿੰਨ ਮੱਝਾਂ ਲੱਗੀਆਂ, ਠੀਕ ਆ।
ਹਾਂਜੀ, ਹਾਂਜੀ।
ਚਲੋ ਵਧੀਆ ਗੱਲ ਆ। ਤੇ ਬਾਕੀ ਜਿਹੜਾ ਆਪਣਾ ਬਿੱਲੂ ਸਾਹਣ ਆ,
ਹਾਂਜੀ।
ਬਿੱਲੂ ਸਾਹਣ ਨੇ ਤੇਰੇ ਫਾਰਮ ਦੇ ਉੱਪਰ ਕਿੰਨਾ ਕੁ ਦੁੱਧ ਅਪ ਕੀਤਾ, ਵੀ ਪਹਿਲਾਂ ਕਿੰਨੇ ਕੁ ਦੁੱਧ ਵਾਲੀਆਂ ਮੱਝਾਂ ਸੀਗੀਆਂ?
ਪਹਿਲੇ ਮੇਰੇ ਕੋਲ?
ਹਾਂ।
ਮੇਰੇ ਕੋਲ ਇਹੋ ਹੀ ਸੀਗੀਆਂ 6-7 ਕਿਲੋ ਵਾਲੀਆਂ।
ਅੱਛਾ, 6-7 ਕਿਲੋ ਵਾਲੀਆਂ।
ਹੁਣ 12-12, 13-13 ਕਿਲੋ ਦੁੱਧ ਚੋਨਾ ਮੈਂ।
ਠੀਕ ਆ।
ਉਹਦੀਆਂ ਝੋਟੀਆਂ ਦਾ।
ਉਹਦੀਆਂ ਝੋਟੀਆਂ।
ਹਾਂ।
ਇੱਕ ਗੱਲ ਦੱਸ ਯਾਰ ਤਾਲਿਬ, ਜਿਵੇਂ ਮੰਨ ਲਓ ਸਾਹਣ ਤੂੰ ਲਿਆ, ਉਦੋਂ ਇਹਨਾਂ ਫੋਨਾਂ ਦਾ ਕਰੇਜ ਨਹੀਂ ਸੀ, ਤੂੰ 2016 ਚ ਸਾਹਣ ਲਿਆ।
ਹਾਂ। ਹਾਂ ਜੀ, ਹਾਂ ਜੀ।
ਤੈਨੂੰ ਫਿਰ ਉਹ ਸਾਹਣ ਦੀ ਕਿਵੇਂ ਤੇਰੇ ਤੱਕ ਗੱਲ ਪਹੁੰਚੀ? ਤੈਨੂੰ ਫਾਰਮ ਪੰਜਾਬ ਦੇ ਵਿੱਚ ਉਸ ਟਾਈਮ ਫਾਰਮ ਬੜੇ ਮਸ਼ਹੂਰ ਸੀਗੇ ਹੋਰ ਵੀ।
ਹਾਂ ਜੀ, ਹਾਂ ਜੀ।
ਤੇ ਤੂੰ ਜਾ ਕੇ ਮੱਲਾਂ ਵਾਲੀ ਬਲੱਡ ਲਾਈਨ ਕਾਹਤੋਂ ਚੁਣੀ? ਕੀ ਤੈਨੂੰ ਲੱਗਾ ਵੱਖਰਾ?
ਉਹ ਇੱਥੇ ਇਦਾਂ ਮਾਲੀ ਲੱਭਦਾ ਲੱਭਦਾ ਮੈਂ ਉੱਧਰ ਨੂੰ ਚਲੇ ਗਿਆ। ਅੱਛਾ। ਉੱਥੇ ਮੈਨੂੰ ਮੱਲ ਆਪ ਦਿਸ ਪਿਆ। ਅੱਛਾ। ਉਹਦੇ ਨਾਲ ਮੁਲਾਕਾਤ ਹੋਈ। ਬਿੱਲੂ ਦਾ ਇੱਕ ਵੱਡਾ ਭਰਾ ਸੀ। ਅੱਛਾ। ਉਹਦੇ ਕੋਲ ਸੀ। ਅੱਛਾ। ਮੈਂ ਉਹਦੇ ਕੋਲੋਂ ਕਿਹਾ ਭਈ ਇਹ ਦੇ ਦੇ ਮੈਨੂੰ। ਅੱਛਾ। ਉਹ ਕਹਿੰਦਾ ਯਾਰ ਮੈਂ ਚਾੜ੍ਹਿਆ, ਇਹਦਾ ਭਰਾ ਹੀ ਹੈ, ਇਹ ਤੋਂ ਛੋਟਾ ਹੈ, ਉਹ ਗੋਇੰਦਵਾਲ ਸਾਹਿਬ ਹੈ। ਅੱਛਾ। ਉੱਥੇ ਜਾ ਕੇ ਵੇਖ ਲਿਆ, ਫਿਰ ਉੱਦਾਂ ਹੋਈ।
ਠੀਕ ਆ। ਮੰਨ ਲਓ ਲੈਣ ਉਹਦਾ ਤੂੰ ਵੱਡਾ ਭਾਈ ਗਿਆ ਸੀ ਤੇ ਉਹਨਾਂ ਨੇ ਫਿਰ ਗਾਂਹ ਦੱਸ ਪਾ ਤੀ।
ਹਾਂਜੀ, ਹਾਂਜੀ।
ਠੀਕ ਆ। ਤੇ ਇਹਦੀ ਮਾਂ ਤੂੰ ਬਿੱਲੂ ਦੀ ਦੇਖੀ ਸੀ ਉਹਨਾਂ ਦੇ ਫਾਰਮ ਤੇ?
ਹਾਂ।
ਕਿੱਦਾਂ ਦੀ ਮੱਝ ਸੀਗੀ?
ਬਹੁਤ ਵਧੀਆ ਮੱਝ ਸੀ।
ਅੱਛਾ।
ਮੀਣੀ ਮੱਝ ਸੀ।
ਮੀਣੀ ਮੱਝ ਸੀ।
ਹਾਂ।
ਕਿੰਨੇ ਕੁ ਦੁੱਧ ਦੀ ਮਾਲਕਣ ਸੀ ਵੀਰ?
ਉਹ 22-23 ਕਿਲੋ ਦੁੱਧ ਸੀ।
22-23 ਕਿਲੋ ਦੁੱਧ ਸੀ।
ਹਾਂਜੀ।
ਠੀਕ ਆ। ਉਹਦਾ ਮੰਨ ਲਓ ਬੱਚਾ ਤੂੰ ਆਪਣੇ ਮਾਲ 'ਚ ਛੱਡਿਆ ਫਿਰ?
ਹਾਂਜੀ।
ਠੀਕ ਆ। ਤੇ ਕਿੰਨੀ ਕੀਮਤ 'ਚ ਬਿੱਲੂ ਸੇਲ ਕੀਤਾ ਵੀਰ ਫਿਰ ਤੂੰ?
5.25 ਚ।
5.25 ਚ?
ਹਾਂ।
ਠੀਕ ਆ। ਤੇ ਬਾਕੀ ਤੇਰੇ ਫਾਰਮ ਤੇ ਵੀ ਕਾਫੀ ਮੰਨ ਲਓ ਚਾਰ ਚੰਨ ਲਾ ਗਿਆ, ਤੇ ਚਲੋ ਬਾਈ ਕਾਕੇ ਦੇ ਫਾਰਮ ਤੇ ਵੀ ਆਉਣ ਵਾਲੇ ਬੱਚੇ ਆ, ਤੇ ਚਲੋ ਵਧੀਆ ਕੰਮ ਇਹਦੇ ਫਾਰਮ ਤੇ ਵੀ ਚੱਲਦਾ ਪਿਆ। ਤੇ ਕਿੱਦਾਂ ਤੈਨੂੰ ਲੱਗਾ ਜਿਹੜਾ ਕਾਕੇ ਦਾ ਪਸ਼ੂ ਧਨ ਇਸ ਟਾਈਮ ਮਾਲ ਜਿੰਨਾ ਕੁ ਵਿਚਾਰੇ ਕੋਲੇ ਬੈਠਾ, ਚਲੋ ਹੈ ਤਾਂ ਗਿਣਵੇਂ ਚੁਣਵੀਆਂ ਹੀ ਆ, ਤੇ ਬਾਕੀ ਆਉਣ ਵਾਲੇ ਸਮੇਂ 'ਚ ਚਲੋ ਹੌਲੀ ਹੌਲੀ ਮਿਹਨਤ ਕਰਦਾ ਪਿਆ, ਕਿੱਦਾਂ ਲੱਗਾ ਤੈਨੂੰ?
ਬਹੁਤ ਵਧੀਆ ਮਾਲ ਆ।
ਅੱਛਾ।
ਹਾਂ, ਬਹੁਤ ਹੀ ਵਧੀਆ ਮਾਲ ਆ।
ਅੱਛਾ।
ਤਦੇ ਮੈਂ ਇਹਦਾ ਝੋਟਾ ਲੈ ਕੇ ਵਰਤਿਆ, ਮੈਨੂੰ ਵਧੀਆ ਲੱਗਾ ਤਾਂ ਹੀ ਮੈਂ ਵਰਤਿਆ।
ਠੀਕ ਆ। ਸੋ ਦੋਸਤੋ, ਇਹ ਗੱਲ ਤਾਂ ਪੱਕੀ ਆ, ਜੇ ਤਾਲਿਬ ਨੇ ਵਰਤਿਆ ਤੇ ਕੋਈ ਗੱਲ ਖਾਸ ਹੋਊਗੀ, ਐਵੇਂ ਨਹੀਂ ਇਹਦੀਆਂ ਗੱਲਾਂ ਬਾਤਾਂ ਹੁੰਦੀਆਂ। ਅੱਧੇ ਪੰਜਾਬ ਤੋਂ ਜ਼ਿਆਦਾ ਜਿਹੜੇ ਬਾਹਰਲੇ ਦੇਸ਼ਾਂ 'ਚ ਵੀ ਉਹ ਵੀ ਤਾਲਿਬ ਦਾ ਮੰਨ ਲਓ ਰਹਿਣ ਬਸੇਰਾ ਜਿੱਥੇ ਆ, ਉੱਥੇ ਘੁੰਮ ਕੇ ਚਲ ਗਏ ਆ। ਤੇ ਕਾਰਨ ਕੀ ਸੀ? ਕਾਰਨ ਬਿੱਲੂ।
ਹਾਂ।
ਜੇ ਤੂੰ ਬਿੱਲੂ ਲਿਆਂਦਾ, ਇੱਕ ਵਧੀਆ ਬਲੱਡ ਲਾਈਨ ਚੁਣੀ ਤੇ ਤੇਰਾ ਨਾਮ ਬਣਾ ਗਿਆ ਉਹ।
ਹਾਂਜੀ।
ਤੇ ਜਿਹੜਾ ਰਹਿੰਦੀ ਦੁਨੀਆ ਤੇ ਰਹੂਗਾ ਹੀ ਰਹੂਗਾ ਤੇਰੇ ਫਾਰਮ ਤੇ, ਹਨਾ?
ਹਾਂਜੀ।
ਇੱਕ ਬਲੱਡ ਤੈਨੂੰ ਮੱਲਾਂ ਦਾ ਮਿਲ ਗਿਆ, ਹਨਾ?
ਮਿਲ ਗਿਆ।
ਤੇ ਅੱਗੇ ਕਾਕਾ ਚਲੋ ਸਿੱਖਣ ਡਿਆ ਤੇਰੇ ਤੋਂ।
ਹਾਂ।
ਤੇ
ਇਹ ਵੀ ਮਾਲ ਵਧੀਆ ਬਣਾ ਗਿਆ।
ਇਹ ਵੀ ਮਾਲ ਵਧੀਆ ਬਣਾ ਗਿਆ। ਤੇ
ਇਹਦੇ ਕੋਲੋਂ ਮਿਹਨਤ ਕਰਵਾਉਣੀ ਆਪਾਂ।
ਨਹੀਂ ਨਹੀਂ, ਮਿਹਨਤ ਇਹ ਤੋਂ ਦੱਬ ਕੇ ਕਰਾਵਾਂਗੇ ਜਿੰਨੀ ਜੋਗਾ ਹੈਗਾ। ਬੰਦੇ ਨੂੰ ਸ਼ੌਂਕ, ਸ਼ੌਂਕੀ ਪੱਠਾ ਪੂਰਾ ਵਾ, ਕਿਉਂਕਿ ਸ਼ੌਂਕ ਤੇ ਜਨੂਨ ਬਹੁਤ ਆ।
ਤਦੇ ਮੈਨੂੰ ਇਹ ਵਧੀਆ ਲੱਗਦਾ।
ਹਾਂ।
ਸ਼ੌਂਕੀ ਬਹੁਤ ਹੈ।
ਸ਼ੌਂਕੀ ਬਹੁਤ ਆ। ਤੇ ਕਾਕੇ, ਕੀ ਹਾਲ ਚਾਲ ਤੇਰਾ ਮਿੱਤਰਾ?
ਹਾਂਜੀ, ਬਹੁਤ ਵਧੀਆ ਵੀਰੇ।
ਬਹੁਤ ਵਧੀਆ।
ਜੀ।
ਤੇ ਅੱਜ ਪਹਿਲਾਂ ਤਾਂ ਮੈਂ ਆਪਣੇ ਚੈਨਲ ਵੱਲੋਂ ਤੈਨੂੰ ਇੱਕ ਵਧਾਈ ਦਿੰਨਾ ਕਿ ਜਿਹੜਾ ਤੂੰ, ਮੈਂ ਜਦੋਂ ਤੇਰੀ ਉਹ ਝੋਟੀ ਜਿਹੜੀ ਬੈਠੀ ਤੇ ਉਹ ਪਰਲੇ ਪਾਸੇ ਨੂੰ ਮੱਝ ਮੂੰਹ ਕਰਕੇ ਬੈਠੀ ਆ ਨਾ, ਤੇ ਆਹ ਜਿਹੜੀ ਕੱਟੀ ਬੈਠੀ ਆ, ਮੈਨੂੰ ਇੱਕ ਵਾਰੀ ਐਂ ਲੱਗਾ ਕਿ ਯਾਰ ਕਿਤੇ ਮੈਨੂੰ ਭੁਲੇਖਾ ਜਿਹਾ ਪਿਆ ਵੀ ਕਿਤੇ ਮੈਂ ਲਹਿੰਦੇ ਪੰਜਾਬ 'ਚ ਤਾਂ ਨਹੀਂ ਆ ਗਿਆ, ਕਿਉਂਕਿ ਇੱਕ ਆਹ ਗਾਨੀਆਂ ਕਿੱਥੋਂ ਲਿਆਂਦੀਆਂ ਯਾਰ, ਇਹ ਦੱਸ।
ਜੀ, ਜੀ।
ਇਹ ਗਾਨੀ ਮੈਂ ਬਹੁਤ ਉਧਰ ਹੀ ਵੇਖਦਾ ਹੁੰਨਾ ਪਾਈਆਂ।
ਜੀ, ਮੈਂ ਵੀ ਵੀਰੇ ਉਹਨਾਂ ਦੀ ਰੀਸ ਨੇ ਬਣਵਾਈਆਂ ਇਹ।
ਅੱਛਾ।
ਇਹ ਬੰਦੇ ਤੋਂ ਬਣਵਾਈਆਂ, ਹੁਣ ਤਾਂ ਮੈਂ ਆਪ ਵੀ ਬਣਾਉਣ ਲੱਗ ਗਿਆ ਇਹ ਗਾਨੀਆਂ।
ਅੱਛਾ।
ਤੇ ਉਹ ਮੈਂ ਉਹਨਾਂ ਦੀ ਰੀਸ ਨੇ ਬਣਵਾਈਆਂ, ਬਾਕੀ ਸਾਰੀ ਬਦੌਲਤ ਵੀਰੇ ਤਾਲਿਬ ਦੀ ਆ।
ਅੱਛਾ।
ਬਾਕੀ ਆਪਾਂ ਨੂੰ ਸ਼ੌਂਕ ਹੱਦੋਂ ਪਰੇ ਆ ਜੀ।
ਠੀਕ ਆ।
ਬਸ ਸ਼ੌਂਕ ਨੇ ਰੱਖੇ ਹੋਏ ਆ ਜੀ, ਜਿੰਨੀਆਂ ਮੱਝਾਂ ਰੱਖੀਆਂ।
ਠੀਕ ਆ।
ਵਧਾਉਂਦਾ ਮੈਂ ਤਾਂ ਹੀ ਨਹੀਂ ਜੀ ਪਸ਼ੂ।
ਠੀਕ ਆ।
ਜਿਵੇਂ ਸਿਸਟਮ ਵਧੀ ਜਾਊਗਾ ਮੇਰਾ, ਉਵੇਂ ਮਾਲ ਵਧੂਗਾ ਜੀ।
ਦੇਖ,
ਮੈਂ ਉਵੇਂ ਨਹੀਂ ਵੀ ਅੱਠ ਨੌ ਆਪਾਂ ਬੰਨ੍ਹ ਲਈਏ ਕੱਟੀਆਂ ਵੱਛੀਆਂ ਲਿਆਣ ਕੇ, ਮੁੜ ਕੇ ਪੱਠੇ ਨਾ ਪੈਣ, ਉਹਦੇ ਫਾਇਦਾ ਕੋਈ ਨਹੀਂ ਵੀਰੇ ਉਹੋ ਜਿਹੇ ਪਸ਼ੂ ਰੱਖਣ ਦਾ ਜੀ। ਸ਼ਰਾਬ।
ਮੈਂ ਤੇਰੀ ਗੱਲ ਨਾਲ ਸਹਿਮਤ ਆ ਦੋਸਤ, ਪਸ਼ੂ ਵਧਾਉਣ 'ਚ ਫਾਇਦਾ ਨਹੀਂ ਹੁੰਦਾ, ਪਸ਼ੂਆਂ ਨੂੰ ਬਰੀਡਿੰਗ 'ਚ ਵਧਾਉਣ ਦਾ ਫਾਇਦਾ ਹੁੰਦਾ।
ਜੀ, ਜੀ।
ਬਰੀਡਿੰਗ ਕਰੋ, ਜਿੱਥੇ ਤੁਹਾਡੀਆਂ ਪੰਜ ਮੱਝਾਂ ਦੁੱਧ ਦੇਣ ਡੀਆਂ, ਉੱਥੇ ਤੁਹਾਡੀਆਂ ਚਾਰ ਮੱਝਾਂ ਓਨਾ ਦੁੱਧ ਦੇਣ।
ਬਾਕੀ ਆਹ ਮੈਂਹ ਆ ਜੀ, ਇਹਦਾ ਨਾਂ ਕਾਲੀ ਆ।
ਅੱਛਾ।
ਬਹੁਤ ਵਧੀਆ ਦੁੱਧ ਆ ਮੈਂਹ ਦਾ।
ਠੀਕ ਆ।
ਚੰਗੀ ਮੈਂਹ ਆ ਪੂਰੀ।
ਠੀਕ ਆ।
ਇਹਨੂੰ ਮਤਲਬ ਚੰਗੀ ਨਹੀਂ ਕਹਿ ਸਕਦੇ, ਦੁੱਧ ਵਾਲੀ ਮੈਂਹ ਕਹਿ ਸਕਦੇ ਜੀ।
ਠੀਕ ਆ।
ਚੰਗਾ ਦੁੱਧ ਆ ਮੈਂਹ ਥੱਲੇ।
ਠੀਕ ਆ।
ਬਾਕੀ ਹਜੇ ਕਰੈਕਟਰ ਪੱਖੋਂ ਥੋੜ੍ਹੀ ਜਿਹੀ ਖੁੰਝਦੀ ਕਰਕੇ ਆਪਾਂ ਚੰਗੀ ਨਹੀਂ ਕਹਿ ਸਕਦੇ। ਆਹ ਝੋਟੀ ਚੰਨਣ ਆ ਇਹਦਾ ਨਾਂ।
ਅੱਛਾ।
ਤਾਲਿਬ ਨੇ ਰੱਖਿਆ ਹੋਇਆ ਨਾਂ।
ਅੱਛਾ।
ਹਾਂਜੀ, ਇਹ ਝੋਟੀ ਦਾ ਨਾਂ ਚੰਨਣ ਆ ਜੀ।
ਠੀਕ ਆ।
ਇਹ ਵੀ ਮੈਂਹ ਝੋਟੀ ਮੇਰੇ ਕੋਲੇ ਦੂਜੇ ਸੂਏ ਸੂਈ ਆਈ ਹੁਣ।
ਠੀਕ ਆ।
ਤੇ ਪਹਿਲੇ ਸੂਏ ਕੱਟੀ ਸੀ, ਉਹ ਦੇਤੀ ਸੀ ਮੈਂ ਕਿਸੇ ਬੰਦੇ ਨੂੰ, ਕਾਲੇ ਰੰਗ ਦੀ ਸੀ।
ਠੀਕ ਆ।
ਤੇ ਹੁਣ ਇਹਨੇ ਡਿੰਗੇ ਵੱਲ ਟੇਢੇ ਕੱਟ ਦਾ ਕੱਟਾ ਲਾਇਆ ਜੀ ਆਪਣਾ ਘਰੇ, ਜਿਹੜਾ ਤੁਸੀਂ ਦੇਖਿਆ।
ਠੀਕ ਆ।
ਹਾਂਜੀ।
ਠੀਕ ਆ।
ਦੂਜੇ ਸੂਏ ਸੂਈ ਆਈ।
ਆਹ ਮੱਝ ਫਿਰ ਦਾ ਕੀ ਨਾਮ ਆ ਵੀ?
ਇਹਦਾ ਨਾਂ ਨੁਕਰੀ ਆ ਜੀ।
ਨੁਕਰੀ।
ਹਾਂਜੀ।
ਠੀਕ ਆ। ਗਾਨੀ ਇਹਦੇ ਵੀ ਪਤੰਦਰਾ ਪੂਰੀ ਤਵੀਤਾਂ ਵਾਲੀ ਪਾਈ ਆ।
ਜੀ, ਜੀ।
ਇਹ ਫਿਰ ਆਪ ਹੀ ਤਿਆਰ ਕਰ ਲਈ ਹੈ?
ਆਪ ਹੀ ਤਿਆਰ ਕਰ ਲਈ ਜੀ।
ਬਹੁਤ ਸੋਹਣੀ ਲੱਗੀ ਯਾਰ ਇਹ। ਮੈਂ ਉਧਰ ਖਾਸ ਕਰਕੇ ਲਹਿੰਦੇ ਪੰਜਾਬ ਵਾਲਿਆਂ ਦੇ ਮੱਝਾਂ ਦੇ ਪਾਈਆਂ ਦੇਖੀਆਂ ਵਾ ਤੇ ਪਰ ਸੋਹਣੀਆਂ ਲੱਗਦੀਆਂ।
ਜੀ, ਜੀ।
ਇੱਕ ਗੱਲ ਹੋਰ ਆ, ਤੇਰਾ ਮਾਲ ਚਰਾਨ ਚ ਰਹਿੰਦਾ, ਠੀਕ ਆ।
ਜੀ।
ਪਰ ਸਾਂਭ ਸੰਭਾਲ ਤੇਰੀ ਵੇਖ ਕੇ ਯਾਰ ਮੇਰੀ ਰੂਹ ਖੁਸ਼ ਹੋ ਗਈ ਕਿ ਭੋਰਾ ਜਿੰਨਾ ਵੀ ਕਿਤੇ ਮੈਨੂੰ ਗੋਬਰ ਲੱਗਾ ਨਹੀਂ ਦੇਖਿਆ। ਨੰਬਰ 2 ਤੇ ਇੱਕ ਗੱਲ ਹੋਰ, ਤੇਰੀਆਂ ਮੱਝਾਂ ਦੀ ਸ਼ਾਹੀ ਬਹੁਤ ਆ ਯਾਰ।
ਜੀ ਜੀ।
ਕਾਲਾਪਨ ਬਾਹਲਾ ਜ਼ਿਆਦਾ ਪਿੰਡੇ ਆ ਜਾ ਨਹੀਂ। ਆਮ ਜਦੋਂ ਪਸ਼ੂ ਦੀ ਰੱਖ ਰਖਾਵ ਨਾ ਹੋਵੇ ਤੇ ਚਮੜੀ ਖਰਾਬ ਹੋ ਜਾਂਦੀ ਆ। ਆਹ ਦਿਨਾਂ ਦੇ ਵਿੱਚ ਮੱਖੀ ਦਾ ਸੀਜ਼ਨ ਚੱਲਦਾ ਨੇ, ਊਂ ਹੀ ਖਾਧੀਆਂ ਪਈਆਂ।
ਇਹਦੇ 'ਚ ਵੀਰੇ ਇੱਕ ਕਾਰਨ ਹੋ ਜਾਂਦਾ ਵਾ, ਜਿਹੜੀਆਂ ਮਈਆਂ ਦੇ ਪਿੰਡਿਆਂ 'ਚ ਨਾ ਬੂਰਾਪਨ ਜਾਂ ਵਾਈਟਨੈਸ ਜਿਹੀ ਦੀਂਹਦੀ ਆ, ਹਾਂ, ਉਹਦਾ ਇਹ ਕਾਰਨ ਹੋ ਜਾਂਦਾ, ਮੈਂ ਤਜਰਬਾ ਵੀ ਕੀਤਾ ਵੈਸੇ, ਜਿਹੜੀ ਗੱਲ ਮੈਂ ਬੋਲਦਾ ਮੈਂ ਆਪਦੇ ਤਜਰਬੇ ਨਾਲ ਪਹਿਲਾਂ ਉੱਤੇ ਪ੍ਰੈਕਟੀਕਲ ਕਰਕੇ ਉਸ ਤੋਂ ਬਾਅਦ ਬੋਲਣ ਲੱਗਾ। ਉਹ ਦੁਨੀਆ ਲੋਕਾਂ ਨੇ ਦੇਖਣੀ ਵੀਡੀਓ, ਪਰ ਚੰਗਾ ਨਹੀਂ ਲੱਗਦਾ ਆਪਾਂ ਕੋਈ ਗਲਤ ਗੱਲ ਕਰ ਦਈਏ, ਆਪਾਂ ਗਾਲਾਂ ਲਵਾਂਗੇ ਲੋਕਾਂ ਤੋਂ। ਜਿਹੜੀਆਂ ਮਈਆਂ ਆਪਾਂ ਛਾਵੇਂ ਬੰਨ੍ਹ ਕੇ ਰੱਖਦੇ ਪੱਖਿਆਂ ਥੱਲੇ ਘਰੇ, ਉਹਨਾਂ ਦੇ ਪਿੰਡਾਂ ਦੇ ਮਤਲਬ ਇੰਨਾ ਬਲੈਕ ਨਹੀਂ ਹੋਣੀਆਂ ਉਹ ਮਈਆਂ। ਅੱਛਾ। ਜਿਹੜੀ ਛਾਂ ਪੈਂਦੀ ਰਹਿੰਦੀ ਨਾ 24 ਘੰਟੇ ਚ, ਧੁੱਪੇ ਆਪਾਂ ਮਈਆਂ ਕੱਢਦੇ ਨਹੀਂ। ਹਾਂ। ਸਾਡੀਆਂ ਮਈਆਂ ਹੁਣ ਵੀਰੇ 9:30, 10 ਵਜੇ ਪਸ਼ੂ ਘਰੋਂ ਨਿਕਲਦੇ ਤੇ 12, 12:30 ਵਜੇ ਮਈਆਂ ਬਹਾਉਣੀਆਂ।
ਠੀਕ ਆ।
ਛਾਵੇਂ।
ਠੀਕ ਆ।
ਉਹ ਵੀ ਦਰਖਤਾਂ ਦੀ ਛਾਵੇਂ, ਉਹ ਡੱਬੀ ਜਿਹੀ ਛਾਂ ਹੁੰਦੀ ਆ ਜਿਵੇਂ ਆਹ ਹੁਣ ਅੱਜ ਕੱਲ੍ਹ ਆ। ਤੇ ਮਈਆਂ ਰਹਿੰਦੀਆਂ ਧੁੱਪੇ ਜ਼ਿਆਦੀਆਂ। ਅੱਛਾ। ਧੁੱਪ ਨਾਲ ਵੀਰੇ ਕਾਲੀਆਂ ਮਈਆਂ ਵੱਧ ਹੁੰਦੀਆਂ।
ਠੀਕ ਆ।
ਜਿਹੜੀਆਂ ਪਸ਼ੂ ਜ਼ਿਆਦਾ ਛਾਵੇਂ ਬੰਨ੍ਹੇ ਰਹਿੰਦੇ ਆ, ਛੱਤਾਂ ਥੱਲੇ ਪਸ਼ੂ ਰਹਿੰਦੇ ਆ, ਅੱਛਾ, ਉਹ ਉਹਨਾਂ ਦੇ ਪਿੰਡੇ ਵੀਰੇ ਕਾਲੇ ਘੱਟ ਹੁੰਦੇ ਆ ਜੀ।
ਠੀਕ ਆ।
ਹਾਂਜੀ।
ਨਹੀਂ, ਵਾਕਿਆ ਤੇਰੀ ਗੱਲ ਸਹੀ ਆ। ਇਹ ਵੀ ਕਾਰਨ ਬਹੁਤ ਵਧੀਆ ਦੱਸਿਆ ਤੂੰ, ਜਿਹੜਾ ਮੇਨ ਕਾਰਨ ਇਹੀ ਆ ਕਿ ਸਾਨੂੰ ਸ਼ੈੱਡ ਹੀ ਲੈ ਗਏ।
ਜੀ ਜੀ, ਸ਼ੈੱਡ ਹੀ ਲੈ ਗਏ ਜੀ।
ਜਿਹੜੇ ਹੈਂ?
ਇੱਕ ਵੀਰੇ ਹੁਣ ਜੀ।
ਨੌਲੇਜ ਇਦਾਂ ਫਿਰ ਉਸਤਾਦ ਵੱਡਾ ਹੋਵੇ ਤੇ ਚੇਲਾ
ਉਸਤਾਦ ਤਾਂ ਹੀ ਆਪਣੇ ਇਹੀ ਆ ਜੀ, ਉਸਤਾਦ ਤਾਂ ਫਿਰ
ਉਸਤਾਦ ਦੇ ਨਾਲ ਹੀ ਚੇਲਾ ਹੁੰਦਾ ਵਾ ਤੇ ਹੈਂ, ਕਹਿੰਦੇ ਆ ਨਾ ਵੀ ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ ਪੱਤ ਨਹੀਂ।
ਤਾਲਬ ਤੋਂ ਮੈਂ ਬਹੁਤ ਕੁਝ ਸਿੱਖਿਆ ਜੀ।
ਅੱਛਾ।
ਤਾਲਬ ਤੋਂ ਤਾਂ ਮੈਂ ਇਹ ਵੀ ਸਿੱਖਿਆ ਵੀ ਬੰਦਿਆਂ ਨਾਲ ਰਹਿਣਾ, ਵਿਚਰਨਾ ਕਿਵੇਂ ਆ।
ਅੱਛਾ।
ਹਾਂ, ਮੇਰੇ ਘਰੇ ਹੋਰ ਵੀ ਇੱਕ ਬੱਕਰੀਆਂ ਬਹੁਤ ਚੰਗੀਆਂ ਸੀ। ਮੂਲੋਂ ਜ਼ਿਆਦੇ। ਅੱਛਾ। ਬੱਕਰੀਆਂ 'ਚ ਨਹੀਂ ਮੈਂ ਉਰੇ ਲੰਘਣ ਦਿੱਤਾ ਜੀ ਕਿਸੇ ਨੂੰ ਵੀ। ਅੱਛਾ। ਬਸ ਉਹ ਮਾੜੇ ਬੰਦਿਆਂ ਨਾਲ ਸਾਥ ਕਰਕੇ ਵੀਰੇ ਉਹ ਘਰੋਂ ਗਵਾ ਲਈ ਖਾਣ, ਹੀਰਿਆਂ ਦੀ ਖਾਣ ਸੀ ਮੇਰੇ ਘਰੇ।
ਅੱਛਾ।
ਹਾਂ, ਉਹ ਮਾੜੇ ਬੰਦੇ ਦੀ ਸੰਗਤ ਕਰ ਲਈ ਜੀ।
ਅੱਛਾ।
ਉਹਦੇ ਘਰੇ ਹੁਣ ਪੂਛ ਦਾ ਵਾਲ ਵੀ ਨਹੀਂ ਬੱਕਰੀ ਦਾ। ਲਿਆਵਾਂਗੇ ਫੇਰ ਮੈਂ, ਕਰਾਂਗੇ। ਹੁਣ ਤਾਲਬ ਨਾਲ ਸਲਾਹ ਕੀਤੀ ਆ ਮੈਂ, ਇੱਧਰਲੇ ਬੰਨੇ ਵੀ ਆਪਾਂ ਚੱਲਣਾ।
ਠੀਕ ਆ।
ਮੇਰੇ ਘਰੇ ਵੀਰੇ ਬੱਕਰੀ ਰਹੀ ਆ 6-7, 6 ਕਿਲੋ ਦੁੱਧ ਬੱਕਰੀ ਥੱਲੋਂ ਚੋਇਆ ਮੈਂ।
ਅੱਛਾ।
ਹਾਂ, ਜੇ ਅੱਜ ਜਿਉਂਦੀ ਹੁੰਦੀ, ਮੈਂ ਵੀਰੇ ਲਾਈਵ ਚਵਾਈ ਕਰਾ ਦੇਣੀ, ਕੋਈ ਵਡਿਆਈ ਨਹੀਂ ਹੈਗੀ।
ਅੱਛਾ।
ਹਾਂਜੀ, ਬਾਕੀ ਤਾਲਬ ਨੇ ਵੀ ਦੇਖੀ ਹੋਈ ਆ ਬੱਕਰੀ। ਬੱਕਰੀ ਮੈਂ ਗਲਤ ਬੰਦਿਆਂ ਦੇ ਹੱਥੀਂ ਚੜ੍ਹ ਗਿਆ ਜੀ ਵੀਰੇ।
ਅੱਛਾ।
ਕੁਛ ਮੇਰੇ ਪਿੰਡ ਦੇ ਬੰਦੇ ਸੀ ਇੱਕ ਦੋ ਵਿੱਚ, ਅੱਛਾ। ਕੁਛ ਬੰਦੇ ਦੋ ਤਿੰਨ ਲਾਂਭ ਦੇ ਸੀ।
ਠੀਕ ਆ।
ਉਹ ਬੰਦਿਆਂ ਨੇ ਵੀਰੇ ਬੱਕਰੀਆਂ ਮੇਰੀਆਂ ਲੈ ਲਈਆਂ ਜੀ। ਬੱਕਰੀਆਂ ਨਹੀਂ ਤਾਂ ਮੇਰੇ ਕੋਲੇ ਬਹੁਤ ਚੰਗੀਆਂ ਮਈਆਂ ਨਾਲ ਰੱਖਦਾ ਸੀ ਮੈਂ, ਰੱਖਦਾ ਇੱਕ ਦੋ ਸੀ ਬਾਹਲਾ ਆਪਾਂ ਨੂੰ ਸ਼ੌਂਕ ਤੇ ਆਪਾਂ ਪੱਟੇ ਆ ਜੀ ਬਸ।
ਠੀਕ ਆ, ਠੀਕ ਆ।
ਸ਼ੌਂਕ ਤੌਰ ਤੇ ਰੱਖਦੇ।
ਨਹੀਂ, ਚੱਲ ਕੋਈ ਗੱਲ ਨਹੀਂ, ਜੇ ਤੂੰ ਗਵਾ ਲਿਆ ਤੇ ਜੇ ਤੂੰ ਤਾਲਬ ਨਾਲ ਮਿਲ ਪਿਆ, ਤੂੰ ਪਾ ਵੀ ਬਹੁਤ ਕੁਛ ਲਿਆ।
ਬਹੁਤ ਕੁਛ ਜੀ, ਬਹੁਤ ਕੁਛ। ਹਾਂਜੀ।
ਇਹ ਬੰਦੇ ਨੇ ਤੇਰੇ ਘਰੇ ਸਾਹਣ ਦੇਤਾ ਤੈਨੂੰ।
ਜੀ, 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 ਜੀ।
ਹੈਂ, ਤੇ ਤੇਰਾ ਸਾਹਣ ਆਪਦੀਆਂ ਮੱਝਾਂ ਤੇ ਛੱਡਿਆ, ਇੱਕ ਤੇਰੇ ਲਈ ਬੜੀ ਵੱਡੀ ਇਹ ਗੱਲ ਆ।
ਜੇ ਅੱਜ ਸਾਹਣ ਇਹ ਮੇਰੇ ਘਰੇ ਆ ਨਾ ਜੀ, ਹਾਂ, ਇਹ ਵੀ ਤਾਲਬ ਦੀ ਬਦੌਲਤ ਹੀ ਆ ਜੀ।
ਅੱਛਾ।
ਮੈਨੂੰ ਤਾਂ ਬੰਦੇ ਆਣ ਕੇ ਕਹਿੰਦੇ ਸੀ ਕਿ ਤੂੰ ਦੇ ਦੇ ਪਰੇ।
ਅੱਛਾ।
ਇਹਦੇ ਤੋਂ ਕੀ ਕਰਾਉਣਾ, ਕੱਟਾ ਸੋਹਣਾ ਹੀ ਨਹੀਂ ਹੈਗਾ।
ਅੱਛਾ।
ਇਹ ਕੱਟਾ, ਇਹਦੀ ਅੱਖ ਮਾਣਕੀ ਆ ਜੀ, ਇਹ ਕੋਏ ਪੈਂਦੇ ਆ ਜੀ, ਐਂ ਹੋਇਆ ਜੀ, ਜਿਉਂ ਹੋਇਆ ਜੀ।
ਅੱਛਾ।
ਮੈਂ ਕਿਹਾ ਨਹੀਂ, ਇਹ ਹੁਣ ਜਿਹੜਾ ਬੰਦੇ ਨੇ ਆਪਣੇ ਤਾਲਬ ਨੇ ਪਾਸ ਕਰਤੀ ਨਾ ਜਿਹੜੀ ਚੀਜ਼, ਬਸ ਹਿਸਾਬ ਲਾ ਲਓ ਜੀ, ਜਿਹੜਾ ਗੱਲ ਤਾਲਬ ਨੇ ਕਹਿਤੀ ਆਪਾਂ ਮੋੜੀ ਨਹੀਂ ਅੱਜ ਤੱਕ ਜੀ।
ਅੱਛਾ। ਠੀਕ ਆ।
ਜੀ।
ਤੇ ਮੈਂ ਸੁਣਿਆ ਤੈਨੂੰ ਇੱਕ ਤਾਲਬ ਨੇ ਵੀ ਗਿਫਟ ਕੀਤਾ ਹੀਰਾ।
ਹਾਂ, ਹੀਰਾ ਕੀਤਾ ਜੀ। ਆਹ ਬੈਠੀ ਕੱਟੀ।
ਜ਼ਰੂਰ।
ਹਾਂਜੀ, ਹਾਂਜੀ, ਠਾ ਕੇ ਦਿਖਾ ਦਈਏ ਜੀ?
ਦਿਖਾ ਦੇ।
ਉੱਠ।
ਲਓ ਵੀ ਦੋਸਤੋ, ਜਿੱਥੇ ਯਾਰੀਆਂ ਹੋਣ ਨਾ, ਯਾਰਾਨੇ ਵੀ ਉੱਥੇ ਹੀ ਪੁੱਗਦੇ ਆ। ਤੇ ਇਹ ਕਾਰਨ ਕੀ ਬਣਿਆ ਵੀ ਤੇਰੇ ਕੋਲੇ ਹੀਰਾ ਜਿਹੜਾ ਆਇਆ, ਕਿਉਂ ਵੀ ਆਪਣਾ ਕਾਕੇ?
ਕਾਰਨ ਬਸ ਜੀ ਪਹੂ ਇਕੱਠੇ ਚਰਦੇ ਸੀ। ਅੱਛਾ। ਤੇ ਮੱਝ ਮੇਰੇ ਕੋਲੇ ਸੂੰਦੀ ਨਹੀਂ ਸੀ ਇੱਕ। ਅੱਛਾ। ਬਹੁਤ ਟਾਈਮ ਹੋ ਗਿਆ ਸਾਂਭਦੇ ਨੂੰ, ਮੈਂ ਹੁਣ ਵੀ ਮੇਰੇ ਮਾਲ 'ਚ ਖੜੀ ਆ, ਪਰਲੇ ਬੰਨੇ ਹੀਨੋ ਆ ਉਹਦਾ ਨਾਂ। ਅੱਛਾ। ਤੇ ਉਹ ਮੈਂਹ ਸੂੰਦੀ ਨਹੀਂ ਸੀ, ਜਦੋਂ ਸੂਈ ਪਹਿਲਾਂ ਕੱਟੀ ਮਰ ਗਈ ਮੇਰੇ ਕੋਲ 3 ਮਹੀਨਿਆਂ ਦੀ। ਸਾਰੇ ਦੁੱਧ ਤੇ ਕੱਟੀ ਪਾਲੀ ਸੀ, ਬਹੁਤ ਸੁਨੱਖੀ ਕੱਟੀ ਸੀ। ਅੱਛਾ। ਨੀਲੀ ਦੀ ਕੱਟੀ ਸੀ ਉਹ ਵੀ। ਅੱਛਾ। ਮੁੜ ਕੇ ਫਿਰ ਮੱਝ ਦੂਜੇ ਸੂਏ ਸੂਈ, ਫੇਰ ਕੱਟੀ ਮਰ ਗਈ ਉਹਦੀ। ਅੱਛਾ। ਫਿਰ ਮੈਂ ਤਾਲਬ ਕੋਲੇ ਗੱਲ ਕੀਤੀ, ਫਿਰ ਮੈਨੂੰ ਕਹਿੰਦਾ ਤੂੰ ਦਿਲ ਨਾ ਛੱਡ ਜਿੰਨਾ ਚਿਰ ਮੈਂ ਬੈਠਾ ਤੇਰੇ ਨਾਲ। ਅੱਛਾ। ਇਹ ਬੰਦਾ ਆਪਣੇ ਮਾੜੇ ਟਾਈਮ ਚੰਗੇ ਟਾਈਮ ਇਹ ਬੰਦਾ ਖੜਾ ਹੀ ਹੁੰਦਾ ਨਾਲ।
ਤੇ ਭਰਾਵਾਂ ਦਾ ਇਹੀ ਸਹਾਰਾ ਹੁੰਦਾ।
ਅੱਛਾ। ਬਾਕੀ ਜਦੋਂ ਮਰਜ਼ੀ ਇਹਨੂੰ ਮੈਂ ਫੋਨ ਕਰਾਂ ਹਨੇਰੇ ਕੁ ਵੇਲੇ, ਅੱਛਾ। ਫੋਨ ਤੇ ਮੇਰਾ ਫੋਨ ਚੱਕੂਗਾ।
ਠੀਕ ਆ।
ਹਾਂ, ਗੱਲਬਾਤ ਕਰਦੇ ਪੂਰੀ ਬਸ।
ਠੀਕ ਆ।
ਹਾਂਜੀ।
ਫਿਰ ਇਹ ਤੈਨੂੰ ਇਹਨੇ ਗਿਫਟ ਕਰਤੀ?
ਹਾਂਜੀ, ਇਹ ਕੱਟੀ ਬਿੱਲੂ ਦੀ ਆ ਜੀ। ਅੱਛਾ। ਹਾਂ, ਸਿੰਗਲ ਹੱਡੀ ਦੀ ਕੱਟੀ। ਬਾਕੀ ਬਿੱਲੂ ਦੀਆਂ ਕੱਟੀਆਂ ਤਾਂ ਜੀ ਭਲਾ 1000 ਮੈਂਹ 'ਚ ਛੱਡ ਦਿਓ ਤਾਂ ਅਸੀਂ ਵੇਖ ਕੇ ਦੱਸ ਦਿਆਂਗੇ ਕਿ ਬਿੱਲੂ ਦੀ ਆ। ਅੱਛਾ। ਹਾਂਜੀ, ਬਹੁਤ ਵਧੀਆ ਝੋਟਾ ਸੀਗਾ ਜੀ, ਬਹੁਤ ਚੰਗਾ ਝੋਟਾ ਵਾ।
ਠੀਕ ਆ।
ਬਾਕੀ ਹੁਣ ਜਿੱਥੇ ਕਿ ਗਿਆ, ਮਹਾਰਾਜ ਸਮੰਡਣਾ ਰੱਖੇ ਉਹਨੂੰ ਵੀਰੇ ਨੂੰ। ਹਾਂ, ਉਹਦੇ ਘਰੇ ਵੀ ਬੂਟੇ ਹੀ ਲਾਊਗਾ ਜੀ ਉਹ।
ਨਹੀਂ, ਮੈਂ ਤਾਂ ਅੱਗੇ ਤਾਲਬ ਨੂੰ ਕਹਿ ਤਾ ਕਿ ਵੀਰ ਜੇ ਤੇਰੇ ਜੋਗਾ ਝੋਟਾ ਸੀ, ਤੂੰ ਉਹ ਤੋਂ ਬਹੁਤ ਕੁਛ ਲੈ ਲਿਆ ਹੈਂ। ਤੂੰ ਕਰੀਮ ਬਹੁਤ ਇਕੱਠੀ ਕਰ ਲਈ ਤੇ ਹੁਣ ਮਲਾਈ ਜਿਹੜੀ ਰਹਿ ਗਈ ਉਹ ਦੂਜਿਆਂ ਨੂੰ ਵੰਡਣ ਦੇ।
ਨਹੀਂ, ਵੰਡਣ ਦੇ, ਬਾਕੀ ਵੀ ਸੋਚ ਬਹੁਤ ਵਧੀਆ ਬੰਦੇ ਦੀ।
ਕਿਉਂਕਿ ਝੋਟਾ ਇਹਦੇ ਤੱਕ ਰਹਿ ਜਾਂਦਾ, ਇਹਦੇ ਜੋਗਾ ਸੀ।
ਜੀ, ਜੀ, ਜੀ।
ਤੇ ਝੋਟੇ 'ਚ ਹਜੇ ਵੀ ਬਹੁਤ ਕਰੀਮ ਆ।
ਜੀ, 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 ਜੀ।
ਹਜੇ ਵੀ ਬਹੁਤ ਆ। ਜਦੋਂ ਬਹੁਤ ਚੰਗਾ ਝੋਟਾ ਸੀਮਨ ਫੀਲਡ 'ਚ ਆ ਗਿਆ, ਸੀਮਨ ਆਵੇ ਇੱਕ ਨੰਬਰ 'ਚ, ਡੁਪਲੀਕੇਸੀ ਨਾ ਚੱਲੇ ਉਹ ਸਾਹਨ ਦੀ।
ਜੀ, ਜੀ।
ਤੇ ਸਾਹਨ ਨੇ ਵੱਡੇ ਵੱਡੇ ਉਹਨੇ ਰਿਕਾਰਡ ਪੈਦਾ ਕਰ ਦਿੱਤੇ।
ਜੀ, ਜੀ, ਜੀ।
ਹਾਂ।
ਮੇਰੇ ਘਰੇ ਰਹਿ ਗਿਆ ਉਹ, ਮਤਲਬ ਮਹੀਨੇ ਨੂੰ ਹੀ ਰਹਿ ਗਿਆ ਉਹ ਇੰਨਾ ਕੁ ਤਾਂ। ਹਾਂ, ਮੇਰੇ ਘਰੇ ਰਹਿ ਗਿਆ ਇੰਨਾ ਕੁ ਟਾਈਮ ਉਹ।
ਠੀਕ ਆ।
ਹਾਂ, ਬਾਕੀ ਬਹੁਤ ਸਾਊ ਝੋਟਾ ਸੀਗਾ।
ਠੀਕ ਆ।
ਹਾਂ, ਘਰਾਣੇ ਦੀ ਚੀਜ਼ ਦਾ ਹੀ ਇਹੀ ਤਾਂ ਫਰਕ ਹੁੰਦਾ ਵਾ।
ਨਹੀਂ, ਨਹੀਂ, ਵਾਕਿਆ।
ਹਾਂ।
ਬਾਕੀ ਤੇਰੇ ਤੇ ਯਕੀਨ ਕੀਤਾ, ਰੱਬ ਵਰਗਾ ਯਕੀਨ ਕਰਕੇ ਤੈਨੂੰ ਦਿੱਤਾ, ਨਹੀਂ ਤੇ ਝੋਟਾ
ਬਾਕੀ ਇੰਨਾ ਮਹਿੰਗਾ ਪਸ਼ੂ ਕੋਈ ਦਿੰਦਾ ਨਹੀਂ ਹੈਗਾ ਕਿਸੇ ਨੂੰ ਜੀ।
ਹਾਂ।
ਐਡਾ ਅਗਲਾ ਅੱਜ ਕੱਲ੍ਹ ਦਾ ਜ਼ਮਾਨਾ ਇਹੋ ਜਿਹਾ, ਕਿਸੇ ਨੂੰ ਕੱਟੀ ਦੇਣ ਦਾ ਟਾਈਮ ਨਹੀਂ ਹੈਗਾ। ਦੇ ਕੇ ਦੇਖ ਲਿਓ ਤੁਸੀਂ, ਅਗਲਾ ਉਦੋਂ ਦੂਜੇ ਦਿਨ ਮੁੱਕਰ ਜੂ। ਦਿਹਾਰੇ ਤੇ ਵੀ ਦਿੱਤੀ ਹੋਈ, ਅਗਲੇ ਨੇ ਕਹਿਣਾ ਤਾਂ ਸਾਡੀ ਮੁੱਲ ਦੀ ਖਰੀਦੀ ਆ, ਫਿਰ ਆਪਾਂ ਕੀ ਕਰ ਲਾਂਗੇ?
ਸਹੀ ਗੱਲ ਆ।
ਹਾਂ, ਲੋਕ ਬੇਈਮਾਨੀ ਹੋ ਗਈ।
ਜਿਹੜਾ ਤੇਰੇ ਕੋਲੇ ਸਾਹਣ ਆ ਵੀਰ, ਇਹ ਫਿਰ ਮੀਟਿੰਗ ਵਾਸਤੇ ਛੱਡਦਾ ਹੁਣ ਤੂੰ?
ਜੀ। ਹਾਂ ਵੀਰੇ, ਛੱਡ ਦਈਦਾ।
ਤੇ ਜੇ ਕੋਈ ਦੂਰੋਂ ਦਰੇਡਿਓਂ ਆ ਜੇ ਤੇਰੇ ਕੋਲੇ ਮੱਝ ਕਰਾਉਣ, ਮੇਟ ਕਰਾਉਣ ਤੇ ਛੱਡ ਦੇਂਗਾ?
ਹਾਂ ਵੀਰੇ, ਛੱਡ ਦਿਆਂਗੇ, ਛੱਡ ਦਿਆਂਗੇ।
ਲਓ ਵੀ ਦੋਸਤੋ, ਪਿੰਡ ਇੰਦਗੜ੍ਹ ਆ ਵੀਰ ਦਾ ਤੇ ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਇਹਨੂੰ ਮੋਗਾ ਲੱਗਦਾ ਵਾ। ਤੇ ਵੀਰ ਕੋਲੇ ਇੱਕ ਲਾਹੌਰੀ ਸਾਹਨ ਦਾ ਬੱਚਾ ਆ। ਤੇ ਜੇ ਕਿਸੇ ਦੀਆਂ ਮੱਝਾਂ ਕਈ ਵਾਰੀ ਸੀਮਨ ਤੇ ਨਹੀਂ ਕਨਸੀਵ ਕਰਦੀਆਂ, ਤੇ ਆ ਜਿਓ ਲੈ ਕੇ, ਇੰਨਾ ਕੁ ਠੰਡਾ ਬਲੱਡ ਆ, ਕੋਈ ਨੱਥ ਨਹੀਂ ਮਾਰੀ, ਕੋਈ ਢੰਗਾ ਨਹੀਂ ਲਾਉਂਦਾ, ਐਂ ਹੀ ਮਾਲ ਦੇ ਵਿੱਚ ਠੰਡਾ ਬਲੱਡ।
ਇਹ ਤਾਂ ਵੀਰੇ ਜਦੋਂ ਅਸੀਂ ਮਤਲਬ ਤੇਲ ਤੂਲ ਦਿੰਨੇ ਆ, ਮੰਨ ਲਓ ਕੋਈ ਇਹਨੂੰ ਸੰਗਲ ਨਹੀਂ ਪਾਉਣਾ, ਕੋਈ ਕੁਛ ਨਹੀਂ ਕਰਨਾ, ਬਸ ਇੱਥੋਂ ਮਾੜਾ ਜਿਹਾ ਮੂੰਹ ਅੱਡਣਾ।
ਹਾਂ। ਠੀਕ ਆ।
ਬਸ ਏਦਾਂ ਆਹ ਮੂੰਹ ਅੱਡ ਲਿਆ, ਹਾਂ। ਬਸ ਇੱਥੋਂ ਮੂੰਹ ਪਾ ਕੇ, ਹਾਂ। ਆਹ ਦੇਖ ਲਓ।
ਨਹੀਂ ਓ ਜੱਟਾ, ਵਾਕਿਆ ਇਹ ਤੇਰੀ ਮਿਹਨਤ ਬੋਲਦੀ ਆ।
ਜੀ ਜੀ। ਬਾਕੀ ਆਈਂ ਨਾਲ ਨੂਲ ਆਈਂ ਪੀ ਲੈਂਦਾ ਜੀ। ਅੱਛਾ। ਕੋਈ ਇਹਨੂੰ ਨਿੰਦ ਵਿਚਾਰ ਨਹੀਂ, ਬਾਹਲਾ ਸਾਊ ਆ ਜੀ।
ਠੀਕ ਆ।
ਹਾਂ, ਕੰਨ ਫੜ ਕੇ ਜਿੱਧਰ ਨੂੰ ਮਰਜ਼ੀ ਲੈ ਕੇ ਤੁਰਿਆ ਫਿਰ ਇਹਨੂੰ।
ਠੀਕ ਆ।
ਹਾਂ, ਤਾਂ ਹੀ ਨੱਥ ਨੁੱਥ ਨਹੀਂ ਮਾਰੀ ਅਸੀਂ, ਜੇ ਖਰਾਬ ਕਰਦਾ ਹੋਵੇ ਝੋਟਾ ਫੇਰ ਨੱਥ ਮਾਰਨੀ ਪੈਂਦੀ।
ਨਹੀਂ, ਸੋਹਣਾ ਝੋਟਾ ਮਾਲਕ ਇਹਨੂੰ।
ਬਾਕੀ ਮਾਲ ਮਗਰ ਬਾਹਰ ਚਰਦਾ ਕਰਕੇ ਸੰਢਾ ਸੀਲ ਰੱਖਣਾ ਪੈਂਦਾ ਜੀ, ਕੋਈ ਰੇਹੜੀ ਵਾਲੇ ਝੋਟੇ ਨੂੰ ਪੈ ਜੇ ਗਰਮ ਝੋਟਾ, ਲਾਂਭੇ ਵਾਲਾ ਕੰਮ ਹੋ ਜਾਂਦਾ ਜੀ। ਇਹਦਾ ਉਹ ਕੰਮ ਨਹੀਂ ਹੈਗਾ ਜੀ।
ਨਹੀਂ, ਸੋਹਣਾ ਮਾਲਕ, ਜਿੰਨਾ ਕੁ ਚਲੋ ਤੇਰੇ ਉਸਤਾਦ ਨੇ ਕਹਿ ਤਾ, ਮੈਨੂੰ ਤਾਂ ਹੁਣ ਬੋਲਣ ਦੀ ਲੋੜ ਹੀ ਨਹੀਂ ਕਿ ਚੰਗਾ ਝੋਟਾ ਵਾ, ਪਰ ਇਹਦੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਬਹੁਤ ਸੋਹਣੇ ਆਉਣੇ ਆ ਦੁੱਧ ਵਾਲੇ। ਜੀ। ਕਿਉਂਕਿ ਲਾਹੌਰੀ ਦੇ ਮੈਂ ਜਿੰਨੇ ਬੱਚੇ ਦੇਖੇ ਆ, ਬੱਗੀ ਮੁੱਛ ਤੇ ਮੱਥੇ ਫੂਲ ਹੀ ਉਹਨੇ ਪਾਏ ਆ। ਜੀ, ਤੇ ਪਰ ਦੁੱਧ ਬਹੁਤ ਸੋਹਣੀਆਂ ਝੋਟੀਆਂ, ਪਿੱਛੇ ਜਿਹੇ ਨੋਵਾ ਦੀ ਝੋਟੀ ਨੇ ਦੁੱਧ ਦਿੱਤਾ।
ਹਾਂਜੀ, ਹਾਂਜੀ।
ਨਿਓਨ ਦੀ ਝੋਟੀ ਨੇ ਦੁੱਧ ਦਿੱਤਾ ਤੇ ਇਹਦੀ ਲਾਹੌਰੀ ਦੀ ਨੇ ਦੁੱਧ ਦਿੱਤਾ। ਜੀ। ਤੇ ਲਾਹੌਰੀ ਦੀਆਂ ਝੋਟੀਆਂ ਨੇ ਬਾਹਲਾ ਜ਼ਿਆਦਾ ਅਡਰ, ਜੋਸ਼ੀਲਾ ਅਡਰ ਦਿੱਤਾ। ਤੇ ਬਾਕੀ ਚਲੋ ਕਾਕੇ, ਆਪਦਾ ਨੰਬਰ ਤੇ ਐਡਰੈਸ ਬੋਲ ਦੇ, ਕਿਸੇ ਵੀਰ ਨੇ ਦੂਰੋਂ ਦਰੇਡਿਓਂ ਕੋਈ ਵਾਰੀ ਮੱਝ ਲੈ ਕੇ ਜਾਂ ਕਿਵੇਂ ਵੀ ਆਉਣਾ ਹੁੰਦਾ ਤੇ ਤੇਰੇ ਤੱਕ ਚਲੋ ਕੰਟੈਕਟ ਕਰ ਲੂ ਬੰਦਾ।
ਨੰਬਰ ਵੀਰੇ 82646 85098।
ਠੀਕ ਆ।
ਹਾਂਜੀ।
ਤੇ ਲਓ ਵੀ ਦੋਸਤੋ, ਵੀਰ ਦਾ ਨੰਬਰ ਸਕਰੀਨ ਤੇ ਵੀ ਚੱਲੂਗਾ ਤੇ ਜੇ ਕਿਸੇ ਨੂੰ ਵੈਸੇ ਵੀਰ ਦੇ ਪਸ਼ੂ ਤੁਹਾਨੂੰ ਚੰਗਾ ਲੱਗੇ ਹੋਏ ਤੇ ਤਾਰੀਫ ਤੇ ਸ਼ੇਅਰ ਕਰ ਦਿਓ। ਜੇ ਵੇਖਣਾ ਚਾਹੋ ਤੇ ਵੀਰ ਕਹਿੰਦਾ ਮੋਸਟ welcome ਆ, ਕੋਈ ਵੀ ਆ ਕੇ ਵਿਜ਼ਿਟ ਕਰ ਸਕਦਾ। ਤੇ ਬਾਕੀ ਵੀਡੀਓ ਅਪਲੋਡ ਹੋਊਗੀ ਤਾਂ ਤੁਸੀਂ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਜੁੜੇ ਰਹੋ ਆਪਣੇ YouTube channel ਤੇ Facebook page News Raj farm ਨਾਲ। ਧੰਨਵਾਦ ਦੋਸਤੋ।